ਆਪਣੀ ਮੋਟਰ ਤੇ ਲੱਗ ਗਿਆ ਜੀ ਅੰਗਰੇਜ਼ੀ ਘਾਹ। ਮੈਂ ਦਿਖਾਉਂਦਾ ਤੁਹਾਨੂੰ ਸਾਰਾ, ਕੱਲ੍ਹ ਲਾ ਗਏ ਤੇ ਬੰਦੇ। ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲਾ ਗਏ ਭਾਈ, ਉਹ ਪੂਰਾ ਪੱਧਰਾ ਕਰਿਆ ਉਹਨਾਂ ਨੇ ਪਹਿਲਾਂ ਆਹ। ਪਰ ਜਿੱਦਾਂ ਭਾਈ ਕਈ ਬੰਦੇ ਕਮੈਂਟਾਂ 'ਚ ਕਹਿੰਦੇ ਵੀ ਮਹਿੰਗਾ, 10 ਰੁਪਏ ਦਾ ਮਹਿੰਗਾ, ਪਰ ਜਿੱਦਾਂ ਉਹ ਲਾ ਕੇ ਗਏ ਹਨ, ਪੱਧਰਾ ਬਣਾ ਕੇ ਹਨ, ਪਾਣੀ ਪੂਣੀ ਛਿੜਕ ਕੇ ਗਏ ਆ, ਮਿਹਨਤ ਵੀ ਹੈ ਭਾਈ ਉਹਨਾਂ ਦੀ। ਦੋ ਬੰਦਿਆਂ ਦੀ ਲੈ ਕੇ ਆਏ ਫਿਰ। ਕਲਾ ਬਾਈ ਉਹਨਾਂ 'ਚ ਕਲਾ ਹੈ, ਕਲਾ ਦੇ ਪੈਸੇ ਲਿੱਤੇ ਉਹਨਾਂ ਨੇ। ਠੀਕ ਹੈ ਜੀ। ਲਗਾਤਾਰ ਉਹਨਾਂ ਤੋਂ ਲਾਉਣ ਤਾਂ ਅਸੀਂ ਵੀ ਲਾ ਲੈਂਦੇ ਚੀਜ਼ ਇਹ। ਕਲਾ ਦੇ ਪੈਸੇ ਇੱਧਰ ਵੀ ਲਾ ਤਾ ਆਪਾਂ ਨੇ ਆਹ। ਹੁਣ ਮਾਰਚ ਮਹੀਨੇ ਤੱਕ ਕਿਹਾ ਉਹਨੇ, ਜਿਹੜੀ ਅੱਜ ਵਾਲੀ ਵੀਡੀਓ ਤੋਂ ਅੱਜ ਤੋਂ ਮਾਰਚ ਮਹੀਨੇ ਤੱਕ, ਜੇ ਕੱਲ੍ਹ ਨੂੰ ਨਾ ਲਾਈਵ ਆਪਣੀ ਵੀਡੀਓ ਪਈ ਤੇ ਵਧੀਆ ਕਰਤਾ ਐਨ ਉਹਨਾਂ ਨੇ। ਜੇ ਵਧੀਆ ਲੱਗਿਆ ਫਿਰ ਆਪਾਂ ਹੋਰ ਪਰਲੇ ਪਾਸੇ ਨੂੰ ਵਧਾ ਦਾਂਗੇ ਥੋੜ੍ਹਾ ਜਿਹਾ। ਫਿਰ ਮੈਂ ਕਹਿੰਦਾ ਵੀ ਆਹ ਸਾਈਡ ਇੱਧਰ ਨੂੰ ਕਰਾਂਗੇ ਹੋਰ ਥੋੜ੍ਹੀ, ਆਹ ਜਿਹੜੀ ਆਹ ਇੱਧਰਲੀ 'ਚ ਹੈ, ਇਹ ਆਪਣੀ ਸਰਕਾਰੀ ਹੈ। ਤੇ ਫਿਰ ਇੱਧਰ ਨੂੰ ਵਧਾ ਦਾਂਗੇ ਸਾਰਾ। ਫਿਰ ਇਹ ਮੇਰੇ ਥੋੜ੍ਹਾ ਵੀ ਥੋੜ੍ਹਾ ਜਿਹਾ ਪੁੱਛ ਕੇ ਬੰਦੇ ਤੋਂ ਇੱਥੇ ਵੀ ਥੋੜ੍ਹੀ ਜਿਹੀ ਇੱਥੇ ਇੱਟਾਂ ਜਿਹੀ ਲਵਾ ਲਈਏ। ਇੱਕ ਆਪਾਂ ਨੇ ਚਵੱਚਾ ਪਟਾ ਦੇਣਾ ਇੱਥੇ ਤੇ। ਆਹ ਛਟੀਆਂ ਆਈਆਂ ਪਈਆਂ। ਬੰਦਾ ਕੱਲ੍ਹ ਕਹਿੰਦਾ ਸੀ ਮੈਨੂੰ, ਕਹਿੰਦਾ ਵੀ ਪਾਣੀ ਨਾ ਲਾਈਂ ਵੀ ਮੈਂ ਤੇਰੇ ਛਟੀਆਂ ਲਾਏ ਦੇਣੀਆਂ। ਅੱਜ ਆਉਣਾ ਤਾ ਬੰਦੇ ਨੇ, ਹਾਲੇ ਤੱਕ ਕੋਈ ਫੋਨ ਆਇਆ ਨਹੀਂ ਹੈਗਾ। ਸ਼ਾਇਦ ਅੱਜ ਸ਼ਾਮ ਦੁਪਹਿਰ ਨੂੰ ਜਾਂ ਕਿਸੇ ਵੀ ਟਾਈਮ ਆ ਸਕਦੇ ਆ। 250 ਬੂਟਾ ਰੱਖਿਆ ਹੋਇਆ, 250 'ਚ ਦੇਖਦੇ ਹੁਣ ਕਿੰਨਾ ਕੁ ਲੱਗਦਾ, ਕਿੰਨਾ ਕੁ ਨਹੀਂ ਲੱਗਦਾ ਹੈਗਾ। ਤੇ ਅੱਜ ਆਪਣੇ ਪਿਆਜ਼ ਦੀ ਪਨੀਰੀ ਮੈਂ ਲਿਆਉਣੀ ਰੋਪੜ ਤੇ, ਕੱਲ੍ਹ ਨੂੰ ਪਿਆਜ਼ ਦੀ ਪਨੀਰੀ ਲਾ ਦੇਣੀ। ਕੱਲ੍ਹ ਨੂੰ ਵਿਹਲੇ ਹੀ ਆ, ਕੱਲ੍ਹ ਨੂੰ ਕੋਈ ਕੰਮ ਨਹੀਂ ਕਰਨਾ ਕੱਲ੍ਹ ਨੂੰ। ਤੇ ਅੱਜ ਵੀ ਵੈਸੇ ਆ ਕੇ, ਅੱਜ ਵੀ ਆ ਕੇ ਮੈਂ ਇਹਦੇ ਵਿੱਚ ਰੇਹ ਪਾਉਣਾ ਇੱਥੇ। ਅੱਜ ਵੀ ਆ ਕੇ ਕੋਈ ਕੰਮ ਨਹੀਂ ਕਰਨਾ ਹੈਗਾ। ਕੱਲ੍ਹ ਮੈਂ ਵਿਆਹ ਵਿੱਚ ਤਾਂ, ਵਿਆਹ ਦਾ ਵੀਡੀਓ ਬਲੌਗ ਆਊਗਾ ਜਾਨ ਮਾਲ ਚੈਨਲ ਤੇ, ਕੱਲ੍ਹ ਨੂੰ ਆਊਗਾ ਉਹ। ਹਲੇ ਐਡੀਟਿੰਗ ਕਰਨਾ ਉਹ, ਉਹ ਸਾਰਾ ਪਾਵਾਂਗੇ ਇੱਥੇ। ਅੱਜ ਯਾਨੀ ਕਿ ਧੁੰਦ ਤਾਂ ਪਈ, ਪਰ ਉੱਦਾਂ ਦੀ ਨਹੀਂ ਪਈ ਹੋਈ ਹੈਗੀ। ਬਸ ਹੁਣ ਸਾਰੇ ਬੰਦੇ ਨਾ ਮੀਂਹ ਦੀ ਵੇਟ ਕਰ ਰਹੇ ਹੈ। ਇੱਕ ਮੀਂਹ ਪੈ ਜਾਵੇ ਨਾ, ਕਣਕ ਦਾ ਕੁਆਂਟਲ ਕੁਆਂਟਲ ਝਾੜ ਹੋਰ ਵੱਧ ਜਾਊਗਾ, ਇਹ ਗਰੰਟੀ ਹੈ ਇਹ। ਵੈਸੇ ਹੁਣ ਵੀ ਵਧਣਾ ਹੀ ਹੈ, ਜਿੰਨੀ ਕਣਕ ਨੂੰ ਕਹਿੰਦੇ ਜਿੰਨੀ ਠੰਡ ਪਵੇ ਉਨਾ ਝਾੜ ਵੱਧਦਾ। ਕੱਲ੍ਹ ਦੇ ਅਖਬਾਰ 'ਚ ਵੀ ਖਬਰ ਆਈ ਹੋਈ ਸੀ ਆਹ ਵੀ ਬੰਪਰ ਪੈਦਾਵਾਰ ਹੋ ਗਈ ਆਪਣੇ ਇਸ ਵਾਰੀ ਕਣਕ ਦੀ। ਚਲੋ ਭਾਈ, ਲੋੜ ਵੀ ਹੈ ਕਣਕ ਦੀ ਯੂਕਰੇਨ ਦੀ ਲੜਾਈ ਕਰਕੇ, ਤੇ ਹੋਣੀ ਵੀ ਚਾਹੀਦੀ ਹੈ। ਹੁਣ ਇੰਨੀ ਆਬਾਦੀ ਨੂੰ ਭਾਈ ਦੇਣਾ ਵੀ 30% ਪੰਜਾਬ ਦਾ ਅਨਾਜ ਜਾਂਦਾ ਪੂਰੇ ਇੰਡੀਆ 'ਚ, 30% ਆਪਣੇ ਪੰਜਾਬ 'ਚੋਂ ਲੈਂਦੇ ਆ ਉਹ। ਬਾਕੀ 20% ਆਪਾਂ ਵੀ ਖਾਂਦੇ ਹੋਣੇ, ਬਾਕੀ ਰਹਿ ਗਿਆ 50, ਫਿਰ ਬਾਕੀ ਉਹ ਐਕਸਪੋਰਟ ਹੁੰਦਾ ਹੋਣਾ ਬਾਹਰ ਨੂੰ।
ਪੂਲਰ ਛਾਂਗਣੇ ਆ। ਅੱਜ ਦੇਖਦਾ ਆਰੀ ਲਿਆਉਂਦਾ ਇੱਕ, ਥੋੜ੍ਹੇ ਥੋੜ੍ਹੇ ਆਪੇ ਛਾਂਗਣੇ ਸ਼ੁਰੂ ਕਰੀਏ। ਮਹਿਕ ਨੂੰ ਲਾਉਂਗਾ ਥੋੜ੍ਹਾ ਜਿਹਾ ਨਾਲ, ਆਪੇ ਥੋੜ੍ਹੇ ਥੋੜ੍ਹੇ ਛਾਂਗਦੇ ਆ, ਜਾਂ ਕਿਸੇ ਬੰਦੇ ਨਾਲ ਫਿਰ ਠੇਕਾ ਕਰ ਲੈਂਦੇ ਆ ਬੂਟਿਆਂ ਦਾ। ਪੌੜੀ ਵੀ ਲਿਆਉਣੀ ਪੈਣੀ ਇੱਕ। ਇੱਕ ਪੌੜੀ ਆਪਣੀ ਓ ਲੈ ਲਈਏ, ਮੈਂ ਕਹਿੰਦਾ ਇੱਥੇ ਨਾ, ਇੱਥੇ ਹੀ ਰੱਖ ਲਾਂਗੇ, ਬਾਰ ਬਾਰ ਮੰਗਣ ਮੰਗਾਉਣੇ ਨਾਲੋਂ ਨਾ ਇੱਕ ਪੌੜੀ ਆਪਣੀ ਬਣਵਾ ਲਵਾਂ ਯਾਰ। ਮੈਂ ਸੋਚਦਾ ਇਹ, ਨਹੀਂ ਫਿਰ ਕਿਸੇ ਦੀ ਮੰਗ ਕੇ ਲਿਆਉਣੀ ਪੈਣੀ ਅੱਜ ਪੌੜੀ। ਆਪਣਾ ਸੰਦ ਬਣ ਜਾਊਗਾ ਮੰਗ ਮੰਗਾਈ ਨਾਲੋਂ। ਦੇਖਦਾ ਅੱਜ ਕਿਤੇ ਪਤਾ ਕਰਾਂ ਯਾਰ, ਇਹ ਕਿਤੇ ਬੰਦੂਕ ਮਿਲੂਗੀ ਪੌੜੀ ਬਣੀ ਬਣਾਈ। ਲੰਬੀ ਚਾਹੀਦੀ, ਕਾਫੀ ਲੰਬੀ ਜੋ ਲੈਣੀ ਹੈ, ਘੱਟੋ ਘੱਟ ਹੋਵੇ 15 ਕੁ ਫੁੱਟ ਤਾਂ ਹੋਵੇ ਉੱਪਰ ਨੂੰ। 15 ਫੁੱਟ ਜ਼ਿਆਦਾ ਨਹੀਂ ਹੋ ਜਾਣੀ, 10 ਕੁ ਫੁੱਟ ਹੋਣੀ ਚਾਹੀਦੀ ਹੈ। ਨਾ ਮੈਂ ਇੰਨੀ ਕੁ ਹੋਰ ਉੱਪਰ, ਇਹਦੇ ਉੱਪਰ ਬੰਦਾ ਚੱਲੀ ਜਾਣਾ, 15 ਫੁੱਟ ਆਟੋਮੈਟਿਕਲੀ ਬਣ ਜਾਂਦੀ ਹੈ ਫਿਰ। ਆਹਾ, ਅੱਛਾ ਭਾਈ, ਰਾਤ ਮੁੰਡਿਆਂ ਨੇ ਮੀਟ ਬਣਾਇਆ ਤਾ ਮੋਟਰ ਪਰ। ਹਾਂ ਹਾਂ, ਇੱਥੇ ਤਾਂ ਨਾ ਫਿਰ ਇੱਥੇ ਬਾਲ ਭਜੋਈਆਂ ਹੋਣੀਆਂ ਫਿਰ ਇਹ। ਕੱਲ੍ਹ ਤਾਂ ਹੀ ਇੱਥੇ ਪੈਰ ਜੇ ਮਲਦੇ ਸਾਰੇ ਮਹਿਕ ਦੇ ਜਿਹੜੇ ਜੰਗ ਜੰਗ ਮੁੰਡੇ ਨਾਲ, ਉਹ ਸਾਰੇ ਇਕੱਠੇ ਹੋਏ ਤੇ ਸ਼ਾਮ ਨੂੰ, ਤਾਂ ਹੀ, ਤਾਂ ਹੀ, ਤਾਂ ਹੀ, ਤਾਂ ਹੀ। ਮੈਂ ਕਿਹਾ ਮੈਂ ਤਾਂ ਇੱਦਾਂ ਲੱਕੜੀਆਂ ਰੱਖਣ ਨਹੀਂ ਦਿੰਦਾ ਹੈਗਾ ਇੱਥੇ, ਇਹ ਕੰਮ ਗਲਤ ਆ ਫਿਰ ਇਹ। ਹੁਣ ਇੱਥੇ ਆਪਾਂ ਥੋੜ੍ਹਾ ਇੱਦਾਂ ਦਾ ਥੋੜ੍ਹਾ ਥੋੜ੍ਹਾ ਗੰਦ ਵੱਧਦਾ ਜਾਈ ਜਾਂਦਾ, ਫਿਰ ਇਹ ਕੰਮ ਖਰਾਬ ਹੁੰਦਾ ਜਾਂਦਾ ਫਿਰ। ਬਾਕੀ ਬੰਦੇ ਬਥੇਰੇ ਮਿਲਦੇ ਆ। ਕੱਲ੍ਹ ਇੱਕ ਬੰਦਾ ਮਿਲਿਆ ਮੈਨੂੰ ਉੱਥੇ ਬਠਿੰਡੇ ਵਾਲੀ ਸਾਈਡ ਤੋਂ, ਜਿੱਧਰ ਕਹਿੰਦਾ ਮੈਂ ਉੱਧਰ ਤੋਂ ਆ। ਮੈਂ ਕਿਹਾ ਤੇਰੇ ਵਾਲੀ ਸਾਈਡ ਤੇ ਨਹੀਂ ਹੈਗੇ ਭਾਨਾ ਸਿੱਧੂ ਤੇ ਆਪਣਾ ਸੁਨਾਮ ਸਾਈਡ ਤੋਂ, ਤੇ ਭਾਨਾ ਸਿੱਧੂ ਹੋਇਆ ਤੇਰਾ, ਲੱਖਾ ਸਿਧਾਣਾ ਹੋਇਆ। ਬੰਦਾ ਕਿਤੇ ਮੈਨੂੰ ਪਹਿਲਾਂ ਕਹਿੰਦਾ, ਉਹਨਾਂ ਲੰਡੂਆਂ ਨੂੰ ਕੌਣ ਪੁੱਛਦਾ, ਕਹਿੰਦਾ ਸਾਡੇ ਇਲਾਕੇ 'ਚ ਕੋਈ ਨਹੀਂ ਪੁੱਛਦਾ ਹੈਗਾ, ਕਹਿੰਦਾ ਤੁਹਾਡੇ ਇਲਾਕੇ ਵਾਲਿਆਂ ਨੇ ਚਮਲਾਏ ਹੋਏ। ਮੈਂ ਕਿਹਾ ਸਾਡੇ ਇਲਾਕੇ ਵਾਲਿਆਂ ਨੇ ਕਿਆ ਚਮਲਾ ਦਿੱਤੇ? ਕਹਿੰਦਾ ਤੁਸੀਂ ਉਹ ਬਸ ਵੀਡੀਓ ਦੇਖ ਦੇਖ ਕੇ ਐਂ ਲੱਗਦਾ ਵੀ ਬੜੇ ਆ, ਕਹਿੰਦਾ ਸਾਡੇ ਲੰਡੂਆਂ ਨੂੰ ਕੋਈ ਨਹੀਂ ਪੁੱਛਦਾ। ਮੈਂ ਕਿਹਾ ਇਹ ਕਿਉਂ? ਜੋ ਉਹਨੂੰ ਕਿਹਾ, ਮੈਂ ਕਿਹਾ ਵੀ ਇਹ ਕਾਹਤੇ? ਕਹਿੰਦਾ ਪਿੱਛੇ ਵੋਟਾਂ 'ਚ ਖੜ੍ਹੇ ਹੀ ਤਾਂ, ਦੇਖਿਆ ਕਿੰਨੇ ਕੁ ਵੋਟਾਂ ਪੈ ਗਈਆਂ ਉਹਨੂੰ। ਕਹਿੰਦਾ ਇੱਥੋਂ ਪਤਾ ਲੱਗ ਜਾਂਦਾ, ਕਹਿੰਦਾ ਫਿਰ ਬੰਦੇ ਦਾ। ਜੇ ਕਹਿੰਦਾ ਜਿੱਤਦਾ ਸਾਡੇ ਇਲਾਕੇ 'ਚ ਫਿਰ ਤੁਸੀਂ ਕਹਿੰਦੇ ਵੀ ਉਹਨੂੰ ਪੁੱਛ ਲਓ, ਤਾਂ ਕਹਿੰਦਾ ਸਾਡੇ ਇਲਾਕੇ 'ਚ ਕੋਈ ਨਹੀਂ ਪੁੱਛਦਾ ਹੈਗਾ ਕਹਿੰਦਾ ਉਹਨਾਂ ਨੂੰ। ਫਿਰ ਮੈਂ ਵੀ ਬੰਦੇ ਨੂੰ ਕਹੀ ਗੱਲ, ਮੈਂ ਕਿਹਾ ਚਲੋ ਇੱਕ ਚੰਗਾ ਕੰਮ ਕਰਦੇ ਆ, ਸਮਾਜ ਸੇਵਾ ਦਾ, ਆਪਣੇ ਪੰਜਾਬ ਦੇ ਹਿੱਤਾਂ ਦੀ ਕੋਈ ਗੱਲਾਂ ਮੁੱਦੇ ਲੈ ਕੇ ਆਉਂਦੇ ਆ। ਮੈਂ ਇਹ ਤਾਂ ਨਹੀਂ ਹੈਗਾ ਵੀ ਨਹੀਂ ਲੈ ਕੇ ਆਉਂਦੇ ਹੈਗੇ। ਮੈਂ ਫਿਰ ਗੱਲ ਕਹਿ ਦਿੱਤੀ ਫਿਰ ਜਿਹੜੀ ਮੇਰੇ ਦਿਲ 'ਚ ਸੀ। ਮੈਂ ਕਿਹਾ ਘਰ ਦਾ ਜੋਗੀ ਜੋਗ ਨਹੀਂ, ਬਾਹਰ ਦਾ ਜੋਗੀ ਸਿੱਧ। ਮੈਂ ਤੁਹਾਨੂੰ ਸਾਡੇ ਇੱਧਰਲੇ ਬੰਦੇ ਚੰਗੇ ਲੱਗਦੇ ਵੀ ਕਿੰਨੇ ਇੱਧਰ ਕੋਈ ਸ਼ਾਂਤ ਰੌਲਾ ਹੈ ਨਹੀਂ। ਤੁਹਾਡੇ ਵਾਲੀ ਸਾਈਡ ਧਰਨੇ ਹੈ ਵੀ ਉੱਧਰਲੀ ਸਾਈਡ ਨੂੰ ਬਹੁਤ ਆਪਣੇ ਆਜ਼ਾਦੀ ਘੁਲਾਟੀ ਜਿਹੜੇ ਹੈਗੇ ਆ, ਗੱਲਬਾਤ ਹੁੰਦੀ ਰਹਿੰਦੀ ਹੈ ਅਤੇ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ। ਮੇਰਾ ਇਹ ਨਹੀਂ ਵੀ ਮਤਲਬ ਆਪਾਂ ਕਿਸੇ ਨੂੰ ਮਾੜਾ ਬੋਲੀਏ, ਮੈਂ ਜਿੱਦਾਂ ਬੰਦਾ ਮਿਲਿਆ ਉਹਦੀ ਗੱਲ ਸੁਣਾਈ ਮੈਂ। ਕਹਿੰਦਾ ਉਹਦਾ ਸਰੇ ਦੇ ਜੋ ਗੱਲਾਂ ਉਹਨੇ ਬੋਲੀਆਂ, ਹੁਣ ਮੈਂ ਗਲਤ ਕਾਹਨੂੰ ਕਿਸੇ ਨੂੰ ਬੋਲਣਾ ਵੀਡੀਓ ਦੇ ਵਿੱਚ, ਠੀਕ ਨਹੀਂ? ਫਿਰ ਮੈਨੂੰ ਪਤਾ ਕੱਟ ਕੱਟ ਕੇ ਕਲਿੱਪ ਜੇ ਛੋਟੇ ਛੋਟੇ ਜਿਹੇ ਜਿਹੜੇ ਹੁੰਦੇ ਆ, ਆਹ ਪਾਈ ਜਾਂਦੇ ਆ ਫਿਰ, ਜੇ ਦੇਖੋ ਜਾਨ ਮਾਲ ਨੇ ਕਿਆ ਬੋਲਦਾ। ਫਿਰ ਮੈਂ ਕਿਹਾ ਭਾਈ ਵੀਡੀਓ ਪੂਰੀ ਦੇਖ ਲਓ, ਮੈਂ ਇੱਦਾਂ ਨਹੀਂ ਹੈਗਾ।
ਇਹ ਬੰਦਾ ਯਾਰ ਆਪਾਂ ਕਿਸੇ ਦੇ ਬੰਦੇ ਦੇ ਖਿਲਾਫ ਗੱਲ ਸੁਣ ਕਹਿੰਦਾ ਨਾ ਬੰਦਾ, ਫਿਰ ਗੁੱਸਾ ਤਾਂ ਆਉਂਦਾ ਹੀ ਹੈ। ਜਿੱਦਾਂ ਹੁਣ ਕੋਈ ਮੈਨੂੰ ਕਹੇ, ਗੁੱਸਾ ਤਾਂ ਆਉਣਾ ਹੀ ਹੈ। ਪਰ ਪੂਰੀ ਗੱਲ ਨਹੀਂ ਨਾ ਸੁਣਦੇ ਹੈਗੇ। ਕਿਆ ਪਤਾ ਸ਼ਾਇਦ ਉਹਨੂੰ ਇਲਾਕੇ 'ਚ ਕੋਈ ਬੰਦਾ ਉਹਨੂੰ ਪੁੱਛਦਾ ਹੀ ਨਹੀਂ ਹੋਵੇ, ਯਾਰ ਪੱਤੇ ਉਹਦੇ ਖਾ ਲਏ, ਆਹ ਚੱਕਰ ਹੋਇਆ। ਇਹ ਕੋਈ ਬਿਮਾਰੀ ਲੱਗ ਗਈ, ਦੇਖਣੀ ਪੈਣੀ ਜਾ ਕੇ, ਕੋਲ ਜਾ ਕੇ ਦੇਖਦੇ ਹਾਂ। ਮੇਰਾ ਤਾਂ ਬੂਟਾ ਖਾ ਲਿਆ। ਨੇੜੇ ਜਾ ਕੇ ਦੇਖਦੇ ਹੈਗੇ ਕਿਆ ਚੱਕਰ ਹੋ ਗਿਆ ਏ। ਇਹ ਮੈਨੂੰ ਲੱਗਦਾ ਕੋਈ ਖਾ ਕੇ ਗਿਆ ਬੂਟਾ ਇਹ। ਇੱਥੇ ਕੋਈ ਆਇਆ ਹੋਣਾ ਜਾਨਵਰ, ਉਹ ਖਾ ਕੇ ਗਿਆ ਇੱਥੇ ਤੇ। ਇੱਥੇ ਨਾ ਬੈਣਾਂ ਜਿਹੀਆਂ ਆਉਂਦੀਆਂ, ਉਹ ਛੱਡਦੇ ਨਹੀਂ ਕੋਈ ਵੀ ਚੀਜ਼ ਯਾਰ। ਸੋਹਣਾ ਹੋ ਗਿਆ ਤਾਂ। ਕੋਈ ਚੀਜ਼ ਨਹੀਂ ਹੁਣ, ਉਹਦੇ ਉੱਪਰ ਤੇ ਵੀ ਖਾ ਲਿਆ ਉਹਨੇ। ਇਹਨਾਂ ਦੀ ਛੰਗਾਈ ਕਰਵਾਈਏ ਫਿਰ ਹੁਣ। ਅੱਜ ਦੀ ਲਾਈਵ ਵੀਡੀਓ ਤੀ ਤੇ ਘਾਹ ਆਪਣੇ ਲੱਗ ਗਿਆ, ਕੱਲ੍ਹ ਨੂੰ ਆਪਣੇ ਪਿਆਜ਼ ਲਾ ਦੇਣੇ ਇੱਥੇ। ਅੱਜ ਮੈਂ ਪਿਆਜ਼ ਲੱਤੇ ਆ 200 ਦੇ 7 ਕਿੱਲੋ। ਪਿਛਲੀ ਵਾਰੀ ਮੇਰੇ 6 ਮਹੀਨੇ ਲੰਘ ਗਏ ਤੇ ਇੱਥੇ। ਇਹ ਪਿਛਲੇ ਪਾਸੇ ਲਾਏ ਹੋਏ ਤੇ ਤਿੰਨ ਮੇਰੇ ਟੋਕਰੇ ਭਰ ਗਏ ਤੇ ਪਿਆਜ਼ ਨਾਲ। 6 ਮਹੀਨੇ ਲੰਘ ਗਏ ਪਿਆਜ਼ ਨਾਲ, ਘਰ ਦਾ ਨਾਲੇ ਵਧੀਆ ਪਿਆਜ਼। ਹੁਣ ਆਪਾਂ ਫੇਰ ਲਾਵਾਂਗੇ ਦੁਬਾਰੇ। ਅੱਛਾ, ਪਿਆਜ਼ ਪਿਆ, ਫੇਰ ਲਾਵਾਂਗੇ ਆਪਾਂ ਦੁਬਾਰੇ ਹੁਣ ਪਿਆਜ਼। ਥੋੜ੍ਹੇ ਜਿਹੇ ਰੱਖਾਂਗੇ, ਜਦੋਂ ਮਹਿੰਗੇ ਹੋਵਾਂਗੇ ਫਿਰ ਵੇਚਾਂਗੇ। ਪਰ ਮੈਂ ਕਦੇ ਇੱਦਾਂ ਕਰਿਆ ਤਾਂ ਹੈ ਨਹੀਂ, ਮੈਂ ਤਾਂ ਫਿਰ ਇੱਥੇ ਹੀ ਆਪਣੇ ਸਬਜ਼ੀਆਂ ਸੁਬਜ਼ੀਆਂ ਬਣੀ ਜਾਂਦੀਆਂ ਘਰਾਂ। ਤੇ ਲੈ ਭਾਈ, ਆਹ ਲੌਕਾ ਜਦੋਂ ਐਨ ਪੂਰਾ ਹਰਿਆ ਭਰਿਆ ਹੋ ਜਾਊਗਾ, ਫਿਰ ਘੈਂਟ ਲੱਗੂਗਾ ਐਨ। ਠੀਕ ਹੈ ਜੀ। ਲਓ ਜੀ, ਆਪਾਂ ਨੇ ਪਿਕਚਰ ਖਿੱਚ ਲਈ, ਥੰਬਨੇਲ ਜਿਹੜੀ ਸਾਹਮਣੇ ਲੱਗਣੀ, ਫਰੰਟ 'ਤੇ ਲੱਗਦੀ ਹੁੰਦੀ ਹੈ। ਤੇ ਹੁਣ ਆਪਾਂ ਅੱਜ ਦੀ ਲਾਈਵ ਵੀਡੀਓ ਬੰਦ ਕਰਦੇ ਹਾਂ। ਕੱਲ੍ਹ ਨੂੰ ਕੋਈ ਹੋਰ ਛੋਟਾ ਮੋਟਾ ਮੁੱਦਾ ਲੈ ਕੇ ਗੱਲਬਾਤ ਕਰਾਂਗੇ ਸਾਰੀ। ਅੱਜ ਮੈਂ ਜਾਣਾ ਵੀ, ਅੱਜ ਮੇਰੀ ਤਰੀਕ ਹੈ। ਦੇਖਦੇ, ਇੱਕ ਬੰਦੇ ਦੀ ਗਵਾਹੀ ਰਹਿੰਦੀ ਵਿੱਚ, ਉਹਦੇ ਵਿੱਚ ਉਹ ਬੰਦਾ ਨਹੀਂ ਆ ਰਿਹਾ ਹੈਗਾ, ਮੇਨ ਬੰਦਾ। ਫਿਰ ਮੈਂ ਕਿਹਾ ਵੀ ਉਹ ਬੰਦਾ ਕਾਹਤੋਂ ਨਹੀਂ ਆ ਰਿਹਾ? ਕਹਿੰਦਾ ਹੁਣ ਉਸ ਬੰਦੇ ਦੀ ਕਹਿੰਦਾ ਡਿਊਟੀ ਕਿਤੇ ਨਾ ਕਿਤੇ ਲੱਗ ਜਾਂਦੀ ਹੈ, ਕਿਤੇ ਹੁਣ ਦੂਰ ਲੱਗੇ, ਉਹ ਕਿੱਥੇ ਆ ਜਾਊਗਾ। ਅੱਜ ਮੈਂ ਕਰਦਾ ਉਹਨੂੰ ਫੋਨ, ਹੁਣ ਪੁੱਛਦਾ ਮੈਂ ਵੀ ਕਿਆ ਕਹਿੰਦਾ, ਨੰਬਰ ਤਾਂ ਮੇਰੇ ਕੋਲ ਹੈਗਾ। ਇੱਕ ਪੁਲਿਸ ਵਾਲੇ ਦੀ ਮੇਨ ਜਿਹੜਾ ਬੰਦਾ ਆਇਆ ਤਾ ਮੇਨ ਥਾਣੇਦਾਰ, ਉਹਦੀ ਗਵਾਹੀ ਰਹਿੰਦੀ, ਬਾਕੀ ਸਾਰਿਆਂ ਦੀ ਹੋ ਲਈ ਪੂਰੀ, ਜਿੰਨੇ ਬੰਦੇ ਹੈਗੇ ਤੇ ਸਾਰੀ ਇਮੀਗ੍ਰੇਸ਼ਨ ਸਾਰਿਆਂ ਦਾ ਹਾਲੇ, ਬਸ ਇਕੱਲਾ ਉਹਦਾ ਰਹਿ ਗਿਆ। ਮੈਂ ਦੇਖਦਾ ਹੁਣ ਲਾਈਵ ਬੰਦ ਕਰਕੇ ਤੇ ਕਰਦੇ ਹਾਂ ਗੱਲ, ਪੁੱਛਦੇ ਉਹਨੂੰ ਮੈਂ ਕੀ ਕਹਿੰਦਾ ਵੀ ਅੱਜ ਆਊਗਾ ਕਿ ਨਹੀਂ ਆਊਗਾ। ਜੇ ਨਹੀਂ ਆਉਣਾ ਫਿਰ ਮੈਂ ਕਿਆ ਜਾਣਾ, ਠੀਕ ਹੈ। ਫਿਰ ਤਾਂ ਇੱਥੇ ਤੇ ਚਲੋ ਦੇਖ ਜਾ ਆਵਾਂਗੇ, ਮਿਲ ਆਵਾਂਗੇ, ਨਾਲ ਵਕੀਲ ਨੂੰ ਮਿਲ ਆਵਾਂਗੇ। ਚਲੋ ਧੰਨਵਾਦ ਜੀ ਮੇਰਾ ਵੀਡੀਓ ਦੇਖਣ ਵਾਸਤੇ, ਮਿਲਦੇ ਹਾਂ ਤੁਹਾਨੂੰ ਕਿਸੇ ਅਗਲੀ ਵੀਡੀਓ ਦੇ ਵਿੱਚ।